Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਜੁੜੇ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ ਜੀ ਬਹੁਤ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਜੋਗਿੰਦਰ ਜੀ, ਅੱਜ ਦੀ ਗੱਲਬਾਤ ਦੀ ਸ਼ੁਰੂਆਤ ਆਪਾਂ ਤਰਨਤਾਰਨ ਹਲਕੇ ਤੋਂ ਹੀ ਕਰਦੇ ਹਾਂ। ਚੋਣ ਅਖਾੜਾ ਤਾਂ ਪੂਰਾ ਭਖ ਚੁੱਕਿਆ ਹੈ, ਪਰ ਇੱਕ ਗੱਲ ਹੈ ਵੀ ਉਮੀਦਵਾਰ ਨਾਲੋਂ ਜਿਹੜੀ ਚੋਣ ਦੀ ਲੜਾਈ ਹੈ, ਉਹ ਕਮੈਂਟਾਂ ਦੇ ਵਿੱਚ ਜਾਂ ਤਾਂ ਉਹਨਾਂ ਦੇ ਸਪੋਰਟਰ ਲੜਦੇ ਆ ਜਾਂ ਤਾਂ IT cell ਵਾਲੇ ਲੜਦੇ ਆ, ਕਿਉਂਕਿ ਕੱਲ ਸੀਐਮ ਮਾਨ ਦਾ ਵੀ ਰੋਡ ਸ਼ੋਅ ਸੀ ਉੱਥੇ ਔਰ ਉਹ ਵੀ ਕਹਿੰਦੇ ਨਜ਼ਰ ਆਏ ਨੇ ਵੀ ਤੁਸੀਂ ਕਮੈਂਟਾਂ 'ਚ ਭਿੜਨਾ ਨਹੀਂ ਹੈ। ਤਾਂ ਕਿਤੇ ਨਾ ਕਿਤੇ IT cell ਬੜਾ ਉੱਭਰਦਾ ਉਮੀਦਵਾਰ ਦੇ ਨਾਲ ਨਾਲ।
ਲਗਨ, ਆਪਾਂ ਇਸ ਵਿਸ਼ੇ ਤੇ ਕੱਲ ਵੀ ਗੱਲ ਕੀਤੀ ਸੀ ਵੀ ਜਿਹੜੀ ਅੱਜ ਕੱਲ ਅਸਲ ਲੜਾਈ ਹੈ ਨਾ, ਉਹ ਅਗਲਾ ਜੇ ਕਿਸੇ ਨੂੰ ਮਿਹਣਾ ਮਾਰਨਾ ਵੀ ਹੈ ਨਾ, ਉਹ ਸਟੇਟਸ ਪਾ ਕੇ ਮਾਰ ਦਿੰਦਾ। ਜੇ ਕਿਸੇ ਨੂੰ ਮਿਹਣਾ ਮਾਰਨਾ, ਉਹ ਵੀ ਸਟੇਟਸ ਤੇ, ਜੇ ਕਿਸੇ ਨੂੰ ਲਾਂਭਾ ਦੇਣਾ, ਉਹ ਵੀ ਸਟੇਟਸ ਤੇ, ਜੇ ਕਿਸੇ ਨਾਲ ਗੁੱਸਾ ਜ਼ਾਹਰ ਕਰਨਾ, ਉਹ ਵੀ ਸਟੇਟਸ ਤੇ, ਜੇ ਕਿਸੇ ਨਾਲ ਪਿਆਰ ਮੁਹੱਬਤ ਕਰਨੀ ਹੈ ਤਾਂ ਉਹ ਵੀ ਸਟੇਟਸ ਦਾ ਜਰੀਆ ਹੀ ਹੈ।
ਜਾਂ ਕਮੈਂਟ ਕਰ ਦਿੰਦੇ ਆ।
ਵਾਕਈ।
ਔਰ ਬਹੁਤੀਆਂ ਤਾਂ ਹੁਣ ਤਾਂ ਤੁਹਾਨੂੰ ਪਤਾ, ਕੋਈ ਤਿਉਹਾਰ ਹੋਵੇ, ਕੋਈ ਜਨਮ ਦਿਨ ਹੋਵੇ, ਜਿਹੜੀਆਂ ਮੁਬਾਰਕਾਂ ਵੀ ਆ ਉਹ ਸੋਸ਼ਲ ਮੀਡੀਆ ਤੇ ਹੀ ਚੱਲਦੀਆਂ। ਫੁੱਲ ਵੀ ਜਿਹੜੇ ਆ ਉਹ ਵੀ ਸੋਸ਼ਲ ਮੀਡੀਆ ਤੇ ਹੀ।
ਹੁਣ ਅਸਲੀ ਤਾਂ ਜਾਂਦੇ ਨਹੀਂ, ਉਹ ਬਸ ਇਮੋਜੀ ਚੱਲ ਜਾਂਦੀ ਹੈ।
ਜਿਹੜੇ ਅਸਲੀ ਹਾਰ ਆ ਉਹ ਤਾਂ ਹੁਣ ਖਤਮ ਹੋ ਗਏ ਆ ਤੇ ਖੈਰ ਇਹੀ ਚੱਲਦਾ। ਤੇ ਇਲੈਕਸ਼ਨਾਂ 'ਚ ਤਾਂ ਫਿਰ ਇਹ ਕਹਿ ਲਓ ਮੁੱਖ ਜਿਵੇਂ ਲੜਾਈ ਦਾ ਹਰ ਧਿਰ ਦਾ ਹਥਿਆਰ ਹੀ ਮੁੱਖ ਇਹੀ ਹੈ, ਸੋਸ਼ਲ ਮੀਡੀਆ ਹੀ ਹੈ। ਪਹਿਲਾਂ ਕਈ ਪਾਰਟੀਆਂ ਇਹ ਤੋਂ ਅਣਜਾਣ ਸੀ, ਹੁਣ ਤਾਂ ਸਾਰੇ ਹੀ ਸਿੱਖ ਗਏ ਆ। ਸਾਰੇ ਹੀ, ਖਾਸ ਕਰ ਅਕਾਲੀ ਦਲ ਬਾਦਲ, ਉਹ ਤਾਂ ਸਭ ਤੋਂ ਮਜ਼ਬੂਤ ਆ ਸੋਸ਼ਲ ਮੀਡੀਆ ਤੇ ਪੰਜਾਬ 'ਚ। ਕਿਸੇ ਵੇਲੇ ਆਮ ਆਦਮੀ ਪਾਰਟੀ ਸੀ, ਪਿਛਲੀਆਂ 22 ਦੀਆਂ ਚੋਣਾਂ 'ਚ ਚਲੇ ਜਾਈਏ ਜਾਂ ਉਦੋਂ ਪਹਿਲਾਂ ਚਲੇ ਜਾਈਏ, ਜਿਹੜਾ ਇਹ ਇਨਕਲਾਬ ਆਇਆ ਆਮ ਆਦਮੀ ਪਾਰਟੀ, ਇਹ ਵੀ ਸੋਸ਼ਲ ਮੀਡੀਆ ਤੋਂ ਹੀ ਆਇਆ ਨਾ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ, ਵਾਕਈ ਉੱਥੇ ਲੜਾਈ ਤਾਂ ਸੋਸ਼ਲ ਮੀਡੀਆ ਤੇ ਹੀ ਹੈ, ਪਰ ਉਹਦੇ ਨਾਲ ਨਾਲ ਆਪਾਂ ਹੋਰ ਵੀ ਜਿਹੜੀ ਜ਼ਮੀਨ ਨਾਲ ਜੁੜੀ ਹੋਈ ਲੜਾਈ ਹੈ, ਉਹ ਤੇ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ।
ਪਰ ਜੋਗਿੰਦਰ ਜੀ, ਇੱਥੇ ਇੱਕ ਗੱਲ ਜ਼ਰੂਰ ਹੈ ਵੀ ਸਿਆਸੀ ਪਾਰਟੀਆਂ ਨੇ, ਭਾਵੇਂ ਕੋਈ ਵੀ ਸਰਕਾਰ ਹੋਵੇ, ਇਹਨਾਂ ਨੇ ਵੈਸੇ ਭਾਵੇਂ ਰੋਜ਼ਗਾਰ ਨਾ ਪੈਦਾ ਕੀਤਾ ਹੋਵੇ, ਪਰ ਆ ਸੋਸ਼ਲ ਮੀਡੀਆ ਦਾ ਕੰਮ ਰੱਖ ਕੇ ਸੋਸ਼ਲ ਮੀਡੀਆ ਜਿਹੜੇ ਮੈਨੇਜਰ ਨੇ ਉਹਨਾਂ ਦਾ ਰੋਜ਼ਗਾਰ ਜ਼ਰੂਰ ਵਧਾਤਾ ਹੈ।
ਚਲੋ, ਇੱਕ ਗੱਲ ਤਾਂ ਹੈਗੀ ਆ ਵੀ ਦੇਖੋ, ਇਹਦੇ ਨਾਲ ਇੱਕ ਤਾਂ ਨੌਜਵਾਨਾਂ ਦੀ, ਜਿਵੇਂ ਕਹਿ ਲਓ ਪੰਜਾਬ ਦੇ ਨੌਜਵਾਨਾਂ ਨੂੰ ਕਿਸੇ ਨਾ ਕਿਸੇ ਰੂਪ 'ਚ ਰੁਜ਼ਗਾਰ ਤਾਂ ਮਿਲਿਆ ਹੀ ਹੈ ਨਾ।
ਉਹੀ ਹੈ, ਨੌਕਰੀਆਂ ਨਹੀਂ ਦਿੱਤੀਆਂ, ਪਰ ਇਹ ਚਲੋ ਇਹ ਵੀ ਰੋਜ਼ਗਾਰ ਦਾ ਸਾਧਨ ਹੀ ਹੈ।
ਆਹੋ, ਚਲੋ ਕਿਸੇ ਲਾਲਚ ਹਿੱਤ ਹੀ ਦਿੱਤੀਆਂ।
ਮਤਲਬ ਇਹ ਤਾਂ ਜਿਵੇਂ ਬਥੇਰੀਆਂ ਜੇਬਾਂ ਭਰੀਆਂ ਹੋਈਆਂ ਦੂਜੀਆਂ ਧਿਰਾਂ ਨੇ ਵੀ, ਜਿਹੜੀਆਂ ਪਾਰਟੀਆਂ ਨੇ, ਉਹਨਾਂ ਦੇ ਲੀਡਰਾਂ ਨੇ ਵੀ, ਉਹਨਾਂ ਦੇ ਨਾਲ ਵੀ ਹਰੇਕ ਲੀਡਰ ਦੇ ਨਾਲ ਦੋ ਦੋ ਚਾਰ ਚਾਰ ਬੰਦੇ ਤਾਂ ਫਿੱਟ ਹੋਏ ਹੀ ਹੋਏ ਆ ਨਾ, ਜਿਹੜੇ ਉਹਨਾਂ ਦਾ ਸੋਸ਼ਲ ਮੀਡੀਆ ਸੰਭਾਲਦੇ ਆ। ਤੇ ਖੈਰ ਇਹ ਤੁਹਾਡੀ ਗੱਲ ਕਮਾਲ ਦੀ ਆ, ਮੈਨੂੰ ਬੜਾ ਵਧੀਆ ਲੱਗਿਆ ਵੀ ਕਿਸੇ ਪਾਸਿਓਂ ਤਾਂ ਚਲੋ ਰੁਜ਼ਗਾਰ ਹੀ ਮਿਲਣਾ ਚਾਹੀਦਾ ਨਾ ਅਸਲ ਤਾਂ।
ਬਿਲਕੁਲ।
ਅਸਲ ਤਾਂ ਪੇਟ ਹੀ ਚੱਲਣਾ ਚਾਹੀਦਾ ਨਾ। ਘਰ ਦਾ ਚੁੱਲ੍ਹਾ ਹੀ ਚੱਲਣਾ ਚਾਹੀਦਾ ਨਾ।
ਵਾਕਈ, ਵਾਕਈ।
ਦੂਜੀ ਗੱਲ ਇਹ ਵੀ ਹੈ ਲਗਨ, ਇਹਦੇ ਨਾਲ ਸ਼ੌਂਕ ਵੀ ਪੂਰਾ ਹੋ ਜਾਂਦਾ। ਜਿਹੜੇ ਸ਼ੌਕੀਨ ਨੇ ਨਾ ਮੁੰਡੇ, ਮਤਲਬ ਸਟੇਟਸ ਪਾਉਂਦੇ ਆ ਜਾਂ ਨਵੀਆਂ ਨਵੀਆਂ ਕੋਈ ਆਈਡੀਆ ਕੱਢ ਕੇ ਵੀਡੀਓ ਪਾਉਂਦੇ ਆ ਜਾਂ ਕਿਸੇ ਢੰਗ ਨਾਲ ਠਾਹ ਸੋਟਾ ਮਾਰਦੇ ਕਿਸੇ ਮੁੱਦੇ ਤੇ, ਉਹ ਪੋਲੀਟੀਕਲ ਲੋਕ ਵੀ ਨਾ ਉਹਨਾਂ ਨੂੰ ਨਾਲ ਜੋੜਦੇ ਆ, ਉਹਨਾਂ ਨੂੰ ਹੀ ਵਰਤਦੇ ਆ। ਤੇ ਇਹ ਤੁਸੀਂ ਅੱਜ ਮੈਨੂੰ ਬੜੀ ਵਧੀਆ ਲੱਗੀ ਗੱਲ ਵੀ ਰੁਜ਼ਗਾਰ ਤਾਂ ਮਿਲਿਆ ਹੀ ਹੈ ਨਾ, ਚਲੋ ਕਿਸੇ ਪਾਸਿਓਂ ਮਿਲਿਆ ਤੇ ਉਹਨਾਂ ਦਾ ਤਾਂ ਖੈਰ ਰੁਜ਼ਗਾਰ ਹੀ ਹੈ ਨਾ, ਜੇ ਬੈਠੇ ਘਰੋਂ ਕਮੈਂਟ ਵੀ ਕਰਦੇ ਆ, ਇੱਕ ਤਾਂ ਵਿਹਲੇ ਘਰੋਂ ਬੈਠੇ ਕਰ ਦਿੰਦੇ ਆ ਤੇ ਦੂਜਾ ਰੁਜ਼ਗਾਰ ਵੀ ਹੈਗਾ, ਸਾਧਨ ਵੀ ਹੈਗਾ, ਚੰਗੀ ਗੱਲ ਆ। ਤੇ
ਜੀ, ਅੱਗੇ ਜੋਗਿੰਦਰ ਜੀ, ਮੈਂ ਕਹਿੰਦਾ ਗੱਲਬਾਤ ਕਰਦੇ ਆ ਵੀ ਹਲਕੇ 'ਚ ਹੁਣ ਚੋਣਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ?
ਦੇਖੋ ਲਗਨ, ਜਿਹੜੇ ਚੋਣ ਹਾਲਾਤ ਆ ਉੱਥੋਂ ਦੇ, ਜਿਹੜੀਆਂ ਹੈਗੀਆਂ, ਜਿਹੜੀਆਂ ਸਿੱਧੇ ਜਿਹਨੂੰ ਕਹਿ ਲਓ ਆਪਾਂ ਸਿੰਗ ਫਸਣ ਵਾਲੀ ਗੱਲ ਆ, ਉਹ ਤਾਂ ਦੇਖੋ ਉੱਥੇ ਪੰਥਕ ਵਹਿਣ ਤਾਂ ਬੈਠੂਗਾ ਹੀ, ਪੰਥਕ ਲਹਿਰ ਤਾਂ ਚੱਲੂਗੀ ਉੱਥੇ। ਔਰ ਇਸ ਗੱਲ ਤੋਂ ਕੱਲੀ ਸੱਤਾਧਾਰੀ ਧਿਰ ਹੀ ਨਹੀਂ ਚਿੰਤਤ, ਜਿਹੜੀਆਂ ਦੂਜੀ ਧਿਰਾਂ ਵੀ ਨੇ ਉਹ ਚਿੰਤਤ ਨੇ। ਕਿਉਂਕਿ ਜਦੋਂ ਪੰਥਕ ਵਹਿਣ ਚੱਲ ਜਾਂਦਾ ਨਾ ਉੱਥੇ, ਫਿਰ ਰਾਜਨੀਤਿਕ ਪਾਰਟੀਆਂ ਦੇ ਏਜੰਡੇ ਜਿਹੜੇ ਆ ਉਹ ਖੁੰਢੇ ਹੋ ਜਾਂਦੇ ਆ, ਜਿਹਨੂੰ ਕਹਿ ਲਓ। ਫਿਰ ਲੋਕ ਅਸਲ 'ਚ ਲਗਨ ਉਹ ਹਲਕੇ ਨੇ ਨਾ ਦਰਦ ਬੜਾ ਹੰਢਾਇਆ, ਜਿਹੜਾ ਜਿਹਨੂੰ ਕਹਿ ਲਓ ਲੰਬਾ ਸਮਾਂ ਜਿਹੜਾ ਪੰਜਾਬ 'ਚ ਕਾਲਾ ਦੌਰ ਚੱਲਿਆ ਹੈ, ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਦੀਆਂ ਕਹਾਣੀਆਂ ਜਾਂ ਬਹੁਤ ਸਾਰੀਆਂ, ਜੇ ਆਪਾਂ ਵੈਸੇ ਵੀ ਲਾ ਲਈਏ, ਮਤਲਬ ਇੱਕ ਸਮਾਂ ਤਾਂ ਐਸਾ ਆ ਗਿਆ ਸੀ ਵੀ ਮਾਝੇ 'ਚ ਕਹਿ ਲਓ ਵੀ ਬਰਾਤ ਚੜ੍ਹਨੋਂ ਵੀ ਹਟ ਗਈ ਸੀ, ਮਤਲਬ ਕੋਈ ਨੌਜਵਾਨ ਛੱਡਿਆ ਹੀ ਨਹੀਂ ਸੀ, ਜਿਹੜੇ ਹਾਲਾਤ ਬਣ ਗਏ ਸੀ। ਉਹ ਜਿਹੜਾ ਦਰਦ ਹੈ, ਉਹਦੇ ਲਈ ਜਿਹੜੇ ਜ਼ਿੰਮੇਵਾਰ ਪੁਲਿਸ ਅਫਸਰ ਹੈ ਜਾਂ ਜਿਹੜੇ ਪੁਲਿਸ ਅਫਸਰਾਂ ਨੇ ਇਹ ਸਾਰਾ ਕੁਝ ਕੀਤਾ, ਉਹ ਪੁਲਿਸ ਅਫਸਰਾਂ ਚੋਂ ਇੱਕ ਸੂਬਾ ਸਿੰਘ ਸੀ ਨਾ। ਉਹ ਸੂਬਾ ਸਿੰਘ ਨੂੰ ਜਿਹੜਾ ਕਹਿ ਲਓ, ਦੇਖੋ, ਜੋ ਮਰਜ਼ੀ ਹੈ, ਜਿਹੜੀ ਉੱਥੋਂ ਦੀ ਮਾਝੇ ਦੀ ਹੈਗੀ ਹੈ ਨਾ ਮਿੱਟੀ, ਉਹ 'ਚ ਬਾਗੀ ਸੁਰ ਤਾਂ ਹੈਗੀ ਹੈਗੀ ਆ, ਉਹ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ।
ਉੱਥੇ ਉਹ ਸਰਕਾਰਾਂ ਨਾਲ ਮੱਥਾ ਲਾਉਣ ਲਈ ਉਹ ਲੋਕ ਤਿਆਰ ਹੀ ਰਹਿੰਦੇ ਆ। ਤੇ ਉਹ ਲੋਕਾਂ ਨੇ ਦਰਦ ਵੀ ਹੰਢਾਇਆ। ਜਦੋਂ ਤੁਸੀਂ ਬਾਗੀ ਸੁਰ ਰੱਖਣੀ ਆ ਜਾਂ ਸਰਕਾਰਾਂ ਨਾਲ ਮੱਥੇ ਲਾਉਣੇ ਆ, ਤਾਂ ਫਿਰ ਤੁਹਾਨੂੰ ਮਤਲਬ ਉਹਦਾ ਝੱਲਣਾ ਵੀ ਪੈਂਦਾ, ਝਾਲ ਵੀ ਝੱਲੀ ਆ ਉਹ ਲੋਕਾਂ ਨੇ, ਹਨਾ। ਤੇ ਹੁਣ ਹਨਾ ਜਿਹੜਾ ਸੰਦੀਪ ਸਿੰਘ ਸਨੀ ਹੈ, ਤੁਹਾਨੂੰ ਪਤਾ ਉਹਨੇ ਉਸ ਬੰਦੇ ਨੂੰ, ਜਿਹੜਾ ਪੁਲਿਸ ਅਫਸਰ ਆ, ਜਿਹਨੇ ਬਹੁਤ ਸਾਰੇ ਝੂਠੇ ਮੁਕਾਬਲਿਆਂ 'ਚ ਕਹਿ ਲਓ ਮਾਵਾਂ ਦੇ ਪੁੱਤਾਂ ਨੂੰ ਸਿਵਿਆਂ ਦੇ ਰਾਹ ਤੋਰਿਆ, ਤੇ ਉਹਦਾ ਸੋਧਾ ਚਲੋ ਠੀਕ ਆ, ਉਹ ਸਰਕਾਰੀ ਤੌਰ ਤੇ ਜਾਂ ਉਹ ਪ੍ਰਸ਼ਾਸਨਿਕ ਤੌਰ ਤੇ ਉਹ ਬਾਗੀ ਸੁਰ ਵਾਲੀ ਗੱਲ ਹੈ ਜਾਂ ਉਹਨੂੰ ਕਾਨੂੰਨ ਨਹੀਂ ਇਜਾਜ਼ਤ ਦਿੰਦਾ, ਪਰ ਜਿਹੜੀਆਂ ਸਿੱਖ ਪਰੰਪਰਾਵਾਂ ਨੇ ਜਾਂ ਸਿੱਖ ਇਤਿਹਾਸ ਹੈ, ਜਦੋਂ ਤੁਸੀਂ ਉਸ ਵਹਿਣ 'ਚ ਬੈਠ ਕੇ ਜਾਂ ਉਸ ਨਜ਼ਰੀਏ ਨਾਲ ਦੇਖਦੇ ਹੋ ਨਾ, ਤਾਂ ਬਹੁਤ ਸਾਰੇ ਲੋਕ ਇਸ ਗੱਲ ਨੂੰ ਮਤਲਬ ਕਿਸੇ ਨਾ ਕਿਸੇ ਰੂਪ 'ਚ ਸਹੀ ਵੀ ਠਹਿਰਾਉਂਦੇ ਆ ਵੀ ਯਾਰ ਜੇ ਸਰਕਾਰਾਂ ਨਹੀਂ ਕੁਝ ਕਰ ਸਕੀਆਂ ਜਾਂ ਕਾਨੂੰਨ ਨਹੀਂ ਸਾਨੂੰ ਇਨਸਾਫ ਦੇ ਸਕਿਆ, ਤਾਂ ਅਸੀਂ ਇਸ ਰੂਪ 'ਚ ਇਨਸਾਫ ਲੈ ਲਿਆ। ਤੇ ਉਹ ਪਰਿਵਾਰ ਖੜਾ। ਤੇ ਮੈਨੂੰ ਲੱਗਦਾ ਵੀ ਕਿਉਂਕਿ ਜੇ ਪੋਲੀਟੀਕਲ ਪਾਰਟੀਆਂ ਦੇ ਵੀ ਤੁਸੀਂ ਲੀਡਰਾਂ ਨਾਲ ਵੀ ਗੱਲ ਕਰਦੇ ਹੋ ਨਾ, ਤਾਂ ਉਹ ਤੁਹਾਨੂੰ ਇਸ ਗੱਲ ਦਾ ਹੁੰਗਾਰਾ ਭਰਦੇ ਆ, ਭਾਵੇਂ ਉਹ ਵਿਰੋਧੀ ਧਿਰ 'ਚ ਨੇ, ਵੀ ਯਾਰ ਇਹ ਗੱਲ ਤਾਂ ਹੈਗੀ ਆ। ਮੈਂ ਅੱਜ ਕਈ ਬੰਦਿਆਂ ਨਾਲ ਗੱਲ ਵੀ ਕੀਤੀ ਆ, ਉਹ ਕਹਿੰਦੇ ਮਤਲਬ ਇੱਕ ਬੰਦੇ ਨੇ ਤਾਂ ਇੱਥੋਂ ਤੱਕ ਕਹਿ ਤਾ, ਅਕਾਲੀ ਦਲ ਬਾਦਲ ਧੜੇ ਵਾਲੇ ਨੇ, ਉਹ ਕਹਿੰਦਾ ਮੇਰਾ ਤਾਂ ਆਪਣਾ ਦਿਲ ਕਰਦਾ ਵੀ ਯਾਰ ਮੈਂ ਸਪੋਰਟ ਉਹਨਾਂ ਦੀ ਕਰਾਂ। ਮਤਲਬ ਜਿਹੜੀ ਤੁਸੀਂ ਸਵਾਲ ਕੀਤਾ ਬੜਾ ਵਧੀਆ, ਇਹ ਸੱਚ ਹੈ। ਜੀ ਜੀ।
ਜੋਗਿੰਦਰ ਜੀ, ਇਸ ਸਮੇਂ ਪੰਜਾਬ ਦੇ ਵਿੱਚ ਚੋਣਾਂ ਦੇ ਨਾਲ ਨਾਲ ਇੱਕ ਹੋਰ ਮੁੱਦਾ ਕਾਫੀ ਗਰਮਾਇਆ ਹੋਇਆ ਹੈ। ਰੋਪੜ ਰੇਂਜ ਦੇ ਡੀਆਈਜੀ ਭੁੱਲਰ ਸਾਹਿਬ, ਆਪਾਂ ਜਾਣਦੇ ਵੀ ਗ੍ਰਿਫਤਾਰੀ ਹੋ ਚੁੱਕੀ ਹੋਈ ਹੈ ਔਰ ਕਈ ਖੁਲਾਸੇ ਵੀ ਹੋਏ ਨੇ। 7.5 ਦੇ ਕਰੋੜ ਦੇ ਕਰੀਬ ਕੈਸ਼, 108 ਦੇ ਕਰੀਬ ਮਹਿੰਗੀ ਸ਼ਰਾਬ ਦੀਆਂ ਬੋਤਲਾਂ, ਕਈ ਮਹਿੰਗੀ ਰੋਲੈਕਸ, ਰਾਡੋ ਵਰਗੀ ਜਿਹੜੀ ਘੜੀਆਂ ਨੇ, ਹੋਰ ਵੀ ਬਥੇਰਾ ਕੁਝ ਜਿਹੜਾ ਉਹ ਸਾਹਮਣੇ ਆ ਰਹੇ ਨੇ। ਕੀ ਜਾਣਕਾਰੀ ਜੋਗਿੰਦਰ ਜੀ, ਕੀ ਕੁਝ ਲੱਗਦਾ ਹੈ, ਕੀ ਸੰਭਾਵਨਾਵਾਂ ਹੈ? ਕਿਉਂਕਿ ਕੱਲ ਜਦੋਂ ਪੇਸ਼ੀ ਵਾਸਤੇ ਲੈ ਕੇ ਗਏ ਤਾਂ ਭੁੱਲਰ ਸਾਹਿਬ ਦਾ ਇਹੀ ਕਹਿਣਾ ਸੀ ਕਿ ਵੀ ਕੋਰਟ ਜੋ ਕਰੇਗਾ ਵੀ ਮਤਲਬ ਸਹੀ ਕਰੇਗਾ, ਉਹਨਾਂ ਦੇ ਬਿਆਨ ਸੀ ਇਸ ਦੇ ਨਾਲ।
ਲਗਨ ਜੀ ਦੇਖੋ, ਜੋ ਮਰਜ਼ੀ ਹੈ, ਤੁਸੀਂ ਕਿਸੇ ਵੀ ਜਿਹੜੇ ਪੰਜਾਬ ਨਾਲ ਸੰਬੰਧਿਤ ਲਾ ਲਓ ਜਾਂ ਇੰਡੀਆ ਨਾਲ ਸੰਬੰਧਿਤ ਕੋਈ ਵੀ ਬਿਊਰੋਕਰੇਟਸ ਜਿਹੜਾ ਹੈਗਾ, ਜਿਹੜੀ ਦੇਸ਼ ਦੀ ਜਾਂ ਪੰਜਾਬ ਦੀ ਅਫਸਰਸ਼ਾਹੀ ਹੈ, ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਵੀ ਉਹਨਾਂ ਨੇ ਲੁੱਟ ਕੇ ਖਾ ਗਏ ਉਹ ਦੇਸ਼ ਨੂੰ ਤੇ ਪੰਜਾਬ ਨੂੰ। ਰਾਜਨੀਤਿਕ, ਅਫਸਰਸ਼ਾਹੀ ਤੇ ਜਿਹੜੇ ਇਹ ਹੈਗੇ ਨੇ ਮਾਫੀਆ, ਇਹ ਤਿੰਨਾਂ ਦੀ ਜੁੰਡਲੀ ਨੇ ਪੰਜਾਬ ਨੂੰ ਲੁੱਟ ਲਿਆ। ਪੰਜਾਬ ਦੀ ਜਿਵੇਂ ਕਹਿ ਲਓ ਜਿੰਨੇ ਆਰਥਿਕ ਸੋਰਸ ਆ, ਚਾਹੇ ਰੇਤ ਸੀ, ਚਾਹੇ ਪਾਣੀ ਜਾਂ ਮਤਲਬ ਹਰ ਹਰ ਪੱਖ ਨੂੰ ਇਹਨਾਂ ਨੇ ਲੁੱਟ ਲਿਆ, ਸਰਕਾਰ ਨੂੰ ਵੀ ਲੁੱਟਿਆ ਤੇ ਲੋਕਾਂ ਨੂੰ ਵੀ ਲੁੱਟਿਆ। ਤੁਸੀਂ ਇਕੱਲੇ ਭੁੱਲਰ ਦੀ ਗੱਲ ਨਾ ਕਰੋ, ਤੁਸੀਂ ਕਿਸੇ ਪੁਲਿਸ ਅਫਸਰ ਦੇ ਘਰੇ ਸੀਬੀਆਈ ਛਾਪਾ ਮਾਰ ਲੇ, ਕਿਸੇ ਦੇ ਘਰੇ ਵਿਜੀਲੈਂਸ ਛਾਪਾ ਮਾਰ ਲੇ, ਸਭ ਦੇ ਘਰਾਂ 'ਚ ਮਤਲਬ ਜਿਹੜੇ ਕਰੋੜਾਂ ਰੁਪਏ ਦੀ ਨਗਦੀ ਹੈ, ਤੁਸੀਂ ਜਦੋਂ ਮਰਜ਼ੀ ਫੜ ਲਓ ਜਾ ਕੇ। ਔਰ ਬਹੁਤ ਸਾਰੇ ਅਫਸਰਾਂ ਨੇ ਜਿਹੜੇ ਨੇ ਉਹ ਜਾਂ ਪੋਲੀਟੀਕਲ ਬੰਦੇ ਨੇ, ਉਹਨਾਂ ਨੇ ਇਹ ਜਿਹੜੀ ਆਪਣੀ ਬਲੈਕ ਮਨੀ ਕਹਿ ਲਓ ਜਾਂ ਕਾਲਾ ਧਨ ਆ ਜਿਹੜਾ, ਉਹ ਖੂੰਜੇ ਵੀ ਲਾ ਲਿਆ। ਖੂੰਜੇ ਤੋਂ ਭਾਵ ਆ ਵੀ ਉਹਨੂੰ ਸੰਭਾਲ ਵੀ ਲਿਆ ਉਹਨਾਂ ਨੇ, ਵਿਦੇਸ਼ਾਂ 'ਚ ਬਥੇਰਿਆਂ ਨੇ ਐਡਜਸਟ ਕਰਤਾ, ਬਥੇਰਿਆਂ ਨੇ ਵਿਦੇਸ਼ਾਂ 'ਚ ਨਾਮੇ ਬੇਨਾਮੇ ਬਥੇਰਿਆਂ ਦੇ ਬਿਜ਼ਨਸ ਚੱਲਦੇ ਆ। ਕਹਿਣ ਤੋਂ ਭਾਵ ਆ ਜਿਹੜੇ ਮਰਜ਼ੀ ਅਫਸਰ ਦਾ ਤੁਸੀਂ ਘਰ ਫਰੋਲ ਲਓ। ਇਹ ਤਾਂ ਇਹ ਹੋ ਜਾਂਦਾ ਨਾ ਵੀ ਜਿਹੜਾ ਕਹਿ ਲਓ ਸਰਕਾਰਾਂ ਦੀ ਆਪਸੀ ਟਕਰਾਅ ਚ ਲਾ ਲਓ, ਜਿਵੇਂ ਕਈ ਤਰ੍ਹਾਂ ਦੀਆਂ ਚਰਚਾਵਾਂ ਵੀ ਚੱਲ ਰਹੀਆਂ ਬਈ ਇੱਕ ਭਾਜਪਾ ਦੇ ਲੀਡਰ ਨੇ, ਮੈਂ ਲੋਕਲ ਇੱਕ ਪਾਈ ਸੀ, ਜਗਰਾਉਂ ਵੀ ਇਹ ਐਸਐਸਪੀ ਰਹੇ ਆ, ਤੇ ਭਾਜਪਾ ਦਾ ਲੀਡਰ ਆ ਉਹ ਮੇਰਾ ਮਿੱਤਰ ਵੀ ਆ, ਮੈਂ ਨਾਂ ਵੀ ਲੈ ਲੈਂਦਾ, ਡਾਕਟਰ ਰਜਿੰਦਰ। ਉਹਨਾਂ ਨੇ ਉਹ ਥੱਲੇ ਕਮੈਂਟ ਕੀਤਾ ਬਈ ਵਿਜੀਲੈਂਸ ਕਿੱਥੇ ਆ ਪੰਜਾਬ ਸਰਕਾਰ ਦੀ, ਇਹ ਤਾਂ ਸੀਬੀਆਈ ਲੈ ਗਈ ਨਾ ਫੜ ਕੇ। ਵੀ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਹੈ ਵੀ ਅਸੀਂ ਜੀ ਸਾਫ਼ ਸੁਥਰਾ ਪ੍ਰਸ਼ਾਸਨ ਦੇਵਾਂਗੇ, ਅਸੀਂ ਕਰਪਸ਼ਨ ਮੁਕਤ ਪੰਜਾਬ ਕਰਾਂਗੇ, ਤੇ ਉਹ ਕਿੱਥੇ ਆ ਜੀ ਵਿਜੀਲੈਂਸ? ਉਹਨੇ ਥੱਲੇ ਲਿਖਿਆ ਸੀ। ਮੈਂ ਉਹਨਾਂ ਨੂੰ ਕਿਹਾ,
ਵਿਰੋਧੀ ਸਵਾਲ ਚੱਕ ਰਿਹਾ ਜੀ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਥੱਲੇ, ਮੈਂ ਉਹਨਾਂ ਨੂੰ ਲਿਖਿਆ ਥੱਲੇ, ਮੈਂ ਕਿਹਾ, ਕਹਿੰਦਾ ਜੀ ਇਹ ਵਿਜੀਲੈਂਸ ਜਿਹੜੀ ਹੈ ਪੰਜਾਬ ਸਰਕਾਰ ਦੀ ਤੋਤਾ ਹੈ ਨਾ। ਮੈਂ ਕਿਹਾ ਜੀ ਵਿਜੀਲੈਂਸ, ਮੈਂ ਥੱਲੇ ਲਿਖਿਆ, ਮੈਂ ਕਿਹਾ ਤੁਸੀਂ ਤਾਂ ਸੱਚੇ ਜਿਹੇ ਹੋ, ਉਹ ਸੱਚਾ ਜਿਹਾ ਬੰਦਾ। ਮੈਂ ਕਿਹਾ ਤੁਸੀਂ ਵਧੀਆ ਵਧੀਆ ਇਨਸਾਨ ਹੋ, ਰਾਜਨੀਤੀ ਤੋਂ ਪਹਿਲਾਂ ਤੁਸੀਂ ਇੱਕ ਸੱਚੇ ਇਨਸਾਨ ਹੋ, ਵੀ ਵਿਜੀਲੈਂਸ ਪੰਜਾਬ ਸਰਕਾਰ ਦਾ ਤੋਤਾ ਤੇ ਸੀਬੀਆਈ ਤੁਹਾਡੀ ਸਰਕਾਰ ਦਾ ਤੋਤਾ। ਕਹਿਣ ਤੋਂ ਭਾਵ ਵੀ ਜਿਹੜੀ ਤੁਸੀਂ ਬੋਲੀ ਬੋਲਦੇ ਹੋ ਉਹ ਸੀਬੀਆਈ ਬੋਲਦੀ ਹੈ, ਭਾਜਪਾ ਦੀ ਕੇਂਦਰ ਦੀ ਸਰਕਾਰ ਬੋਲਦੀ ਹੈ। ਜਿਹੜੀ ਪੰਜਾਬ ਸਰਕਾਰ ਬੋਲਦੀ ਹੈ ਫਿਰ ਉਹ ਵਿਜੀਲੈਂਸ ਬੋਲਦੀ ਹੈ। ਹੈ ਵੀ ਇਹੀ ਹਾਲਾਤ। ਕਹਿਣ ਤੋਂ ਭਾਵ ਆ ਵੀ ਜਿਹੜਾ ਨਿਸ਼ਾਨੇ ਤੇ ਆ ਜਾਂਦਾ ਅਫਸਰ ਉਹ ਠੀਕ ਆ, ਚੱਕਿਆ ਜਾਂਦਾ, ਫੜਿਆ ਜਾਂਦਾ, ਉਹਦਾ ਘਰ ਵੀ ਫਰੋਲਿਆ ਜਾਂਦਾ। ਪਰ ਜੇ ਤੁਸੀਂ ਜਿਹਦਾ ਮਰਜ਼ੀ ਫਰੋਲ ਲਓ, ਆਪਾਂ ਗੱਲ ਕਰਦੇ ਆ, ਸਭ ਨੇ ਬਥੇਰੀ ਨਾਮੀ ਬੇਨਾਮੀ ਬਥੇਰੀ ਜਾਇਦਾਦ ਬਣਾਈ ਹੈ, ਬਥੇਰੀਆਂ ਮਹਿੰਗੀਆਂ ਘੜੀਆਂ, ਮਹਿੰਗੇ ਫਲੈਟ, ਮਹਿੰਗੀਆਂ ਕੋਠੀਆਂ, ਮਹਿੰਗੀਆਂ ਕਾਰਾਂ, ਹਨਾ। ਇਹ ਸਾਰੇ ਹੈ ਹੀ ਅਫਸਰਸ਼ਾਹੀ ਕੋਲੇ ਆ। ਆਮ ਲੋਕ ਤਾਂ ਤੁਹਾਨੂੰ ਪੀੜਿਆ ਹੀ ਹੋਇਆ, ਉਹਨੂੰ ਤਾਂ ਸਾਹ ਲੈਣਾ ਨਹੀਂ ਮਿਲਦਾ ਗਾ।
ਇਸ ਘਟਨਾ ਤੇ ਜੋਗਿੰਦਰ ਜੀ ਵਿਰੋਧੀ ਧਿਰ ਤਾਂ ਤੰਜ ਕੱਸ ਹੀ ਰਿਹਾ ਤੇ ਕੱਲ ਰਾਜਪਾਲ ਗੁਲਾਬ ਚੰਦ ਕਟਾਰੀਆ ਵੀ ਇਸ ਘਟਨਾ ਦੀ ਨਿੰਦਾ ਕਰਦੇ ਨਜ਼ਰ ਆਏ ਨੇ।
ਹਾਂ, ਦੇਖੋ, ਪੰਜਾਬ 'ਚ ਕੋਈ ਵੀ ਮੁੱਦਾ, ਚਾਹੇ ਉਹ ਪੰਜਾਬ ਦੇ ਪੱਖ 'ਚ ਹੈ, ਚਾਹੇ ਪੰਜਾਬ ਦੇ ਖਿਲਾਫ ਹੈ, ਚਾਹੇ ਕੋਈ ਸਰਕਾਰ ਚੰਗਾ ਕੰਮ ਕਰ ਦੇਵੇ, ਚਾਹੇ ਕੇਂਦਰ ਦੀ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਉਹ ਲੋਕ ਪੱਖੀ ਕੋਈ ਕੰਮ ਕਰ ਵੀ ਦੇਣ, ਲੋਕ ਪੱਖੀ ਕੋਈ ਮੁੱਦਾ ਲੈ ਵੀ ਆਉਣ, ਜਾਂ ਲੋਕ ਪੱਖੀ ਕੋਈ ਮਤਲਬ ਰਿਆਇਤ ਜਾਂ ਸਹੂਲਤ ਲੈ ਵੀ ਆਉਣ, ਤਾਂ ਉਹ ਤੇ ਵਿਰੋਧੀਆਂ ਨੇ ਨਿੰਦਣਾ ਹੀ ਹੁੰਦਾ ਤੇ ਆਪਣਿਆਂ ਨੇ ਸਲਾਹੁਣਾ ਹੀ ਹੁੰਦਾ। ਆਪਾਂ ਅੱਗੇ ਵੀ ਕਈ ਵਾਰੀ ਗੱਲ ਕੀਤੀ ਹੈ।
ਜੀ।
ਇਹ ਤਾਂ ਹੈਗਾ ਹੀ ਆ ਵੀ ਜਦੋਂ ਕੋਈ ਵੀ ਮੁੱਦਾ ਛਿੜਦਾ ਹੈ, ਹੁਣ ਇਹ ਨਿਸ਼ਾਨੇ ਤੇ ਤਾਂ ਸਰਕਾਰ ਆਈ ਹੈ ਵੀ ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਜੀ ਅਸੀਂ ਡਰੱਗ ਮੁਫਤ ਕਰਤਾ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਜੀ ਅਸੀਂ ਕਰਪਸ਼ਨ, ਜਿਹੜੇ ਅਫਸਰਾਂ ਨੇ ਕਰਪਸ਼ਨ ਫੜਨੀ ਹੈ, ਜਿਹੜੇ ਅਫਸਰਾਂ ਨੇ ਥੱਲੜੇ ਹੇਠਲੇ ਸਿਸਟਮ ਨੂੰ ਨੱਥ ਪਾਉਣੀ ਹੈ, ਉਹ ਤਾਂ ਆਪ ਰਲੇ ਹੋਏ ਨੇ ਨਾਲ। ਸਰਕਾਰ ਦਾ ਜਲੂਸ ਤਾਂ ਨਿਕਲਿਆ ਹੀ ਹੈ, ਇਹ 'ਚ ਕੋਈ ਸ਼ੱਕ ਥੋੜ੍ਹੀ ਹੈ। ਜੇ ਕੋਈ ਵਿਰੋਧੀ ਧਿਰ ਜਾਂ ਉਹ ਕਰ ਰਹੇ ਆ, ਹਾਲਾਂਕਿ ਵਿਰੋਧੀ ਧਿਰਾਂ ਕੋਲ ਤਾਂ ਇਹ ਮੁੱਦਾ ਇਹ ਹੋਣਾ ਹੀ ਨਹੀਂ ਚਾਹੀਦਾ, ਵਿਰੋਧੀਆਂ ਨੇ ਬਥੇਰਾ ਲੁੱਟਿਆ ਔਰ ਵਿਰੋਧੀਆਂ ਦੇ ਹੀ ਜਿਹੜੇ ਅਫਸਰ ਲਾਏ ਰਹੇ ਆ, ਸਭ ਤੋਂ ਮਹੀਨੇ ਲੈ ਕੇ, ਸਭ ਤੋਂ ਮਤਲਬ ਮੋਟੇ ਗੱਫੇ ਲੈ ਕੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਸਮੇਂ ਇਹ ਅਫਸਰ ਲੱਗਦੇ ਰਹੇ ਆ। ਲੇਕਿਨ ਤੁਸੀਂ ਹੈਰਾਨ ਹੋ ਜਾਓਗੇ, ਪਿਛਲੀਆਂ ਸਰਕਾਰਾਂ 'ਚ ਮਤਲਬ ਇੱਕ ਮੈਂ ਜਗਰਾਉਂ ਦੀ ਗੱਲ ਕਰਦਾ ਵੀ ਜਗਰਾਉਂ ਦਾ ਡੀਐਸਪੀ ਲੱਗਣ ਲਈ 40-40, 30-30, 40 ਲੱਖ ਰੁਪਈਏ 'ਚ ਬੋਲੀ ਹੁੰਦੀ ਰਹੀ ਹੈ। ਔਰ ਚੰਗੇ ਥਾਣੇ 'ਚ ਤੁਸੀਂ ਕਿਸੇ ਐਸਐਚਓ ਲੱਗਣਾ ਹੈ, ਲੱਖ ਤੋਂ 1.5 ਲੱਖ ਦੀ ਬੋਲੀ ਹੁੰਦੀ ਸੀ ਮੰਥਲੀ। ਮੈਨੂੰ ਯਾਦ ਹੈ ਇੱਕ ਵਾਰੀ ਅਸੀਂ ਡਰੱਗ ਦੇ ਖਿਲਾਫ ਬੋਲਦੇ ਪਏ ਸੀ ਪਿੰਡਾਂ 'ਚ, ਤੇ ਮੈਂ ਇੱਕ ਸਟੇਜ ਤੋਂ ਬੋਲਤਾ ਬਈ ਜਿਹੜੇ ਕੀ ਡਰੱਗ ਨੂੰ ਕੀ ਨੱਥ ਪੈਣੀ ਆ, ਵੀ ਜਿਹੜੇ ਐਸਐਚਓ ਲੱਗਦੇ ਆ ਉਹ ਤਾਂ ਥਾਣਿਆਂ ਦੀ ਤਾਂ ਬੋਲੀ ਹੁੰਦੀ ਹੈ। ਲੇਕਿਨ ਤੁਸੀਂ ਹੈਰਾਨ ਹੋਵੋਗੇ ਵੀ ਅਸੀਂ ਬੋਲ ਕੇ ਉੱਤਰ ਕੇ ਕਾਰ 'ਚ ਬੈਠ ਕੇ ਮੇਰੇ ਖਿਆਲ ਹੈ ਜਗਰਾਉਂ ਦੇ ਨੇੜੇ ਆਏ ਹੋਵਾਂਗੇ, ਤੇ ਐਸਐਸਪੀ ਦੇ ਮੈਨੂੰ ਫੋਨ ਵੱਜਿਆ ਤੇ ਉਹਦੀ ਟੇਬਲ ਤੇ ਰਿਕਾਰਡਿੰਗ ਚੱਲਦੀ ਪਈ ਸੀ। ਤੁਸੀਂ ਦੇਖੋ ਕਿੱਡੀ ਗੱਲ। ਮੈਨੂੰ ਕਹਿੰਦੇ, ਤੁਸੀਂ ਆਹ ਬੋਲ ਕੇ ਆਏ ਹੋ। ਮੈਂ ਕਿਹਾ ਜੀ ਇਹ ਤਾਂ ਬੋਲਿਆ ਹੀ ਹੈ। ਤੇ ਕਹਿੰਦੇ ਪੱਤਰਕਾਰਾਂ ਦੀਆਂ ਫਾਈਲਾਂ ਵੀ ਖੁੱਲ੍ਹ ਜਾਂਦੀਆਂ ਹੁੰਦੀਆਂ। ਮੈਂ ਕਿਹਾ ਜੀ ਪਹਿਲਾਂ ਵੀ ਸਾਰੇ ਖੋਲ੍ਹਦੇ ਗਏ ਆ, ਤੁਸੀਂ ਵੀ ਖੋਲ੍ਹ ਲਓ, ਹਨਾ। ਕਹਿਣ ਤੋਂ ਭਾਵ ਹੈ ਵੀ ਦੇਖੋ, ਉਹਨਾਂ ਦੇ ਸੋਰਸ ਦੇਖੋ ਵੀ ਤੁਸੀਂ ਅਚਨਚੇਤ ਕਿਸੇ ਸਟੇਜ ਤੇ ਬੋਲਦੇ ਹੋ, 10 ਮਿੰਟਾਂ ਬਾਅਦ ਉਹਨਾਂ ਤੱਕ ਕਹਾਣੀ ਪਹੁੰਚ ਜਾਂਦੀ ਹੈ ਗੱਲ ਵੀ ਆਹ ਬੋਲ ਕੇ ਆਇਆ ਬੰਦਾ। ਮਤਲਬ ਇੱਕ ਦਬਾਅ ਹੈ ਇਹ, ਹਨਾ। ਮਤਲਬ ਦੇਖੋ, ਲੁੱਟਣਾ ਵੀ ਹੈ, ਕੁੱਟਣਾ ਵੀ ਹੈ ਤੇ ਬੋਲਣ ਵੀ ਨਹੀਂ ਦੇਣਾ। ਨਾ ਮੀਡੀਆ ਨੂੰ ਬੋਲਣ ਦੇਣਾ, ਨਾ ਲੋਕਾਂ ਨੂੰ ਬੋਲਣ ਦੇਣਾ। ਜਿਹੜਾ ਬੋਲਿਆ ਉਹਦੇ ਗਲ 'ਚ ਫਾਹੀ ਪਾਉਣੀ ਹੈ। ਫਿਰ ਲੋਕ ਜਦੋਂ ਇਦਾਂ ਦਾ ਮਾਹੌਲ ਬਣ ਜੇ ਨਾ, ਥੱਲੇ ਤੋਂ ਲੈ ਕੇ ਤਾਂਹ ਤੱਕ ਸਰਕਾਰਾਂ ਰਲ ਜਾਣ, ਮਤਲਬ ਸਿਸਟਮ ਰਲ ਜੇ, ਜਿਹਨੂੰ ਕਹਿੰਦੇ ਆਪਾਂ ਕੁੱਤੀ ਚੋਰਾਂ ਨਾਲ ਰਲ ਜੇ, ਹਨਾ, ਤੇ ਫਿਰ ਆਮ ਲੋਕ ਜਿਹੜੀ ਜਨਤਾ, ਉਹ ਤਾਂ ਫਿਰ ਨਿਪੀੜੀ ਜਾਂਦੀ ਹੈ, ਲੁੱਟੀ ਜਾਂਦੀ ਹੈ, ਕੁੱਟੀ ਜਾਂਦੀ ਹੈ, ਹਨਾ।
ਤੇ ਇਹ 'ਚ ਕੋਈ ਸ਼ੱਕ ਨਹੀਂ। ਜੀ, ਜੀ, ਜੀ।
ਬਿਲਕੁਲ ਜੋਗਿੰਦਰ ਜੀ, ਅੱਜ ਆਪਾਂ ਸਿਆਸੀ ਗੱਲਾਂ ਵੀ ਕੀਤੀਆਂ, ਥੋੜ੍ਹੀ ਸਮਾਜਿਕ ਗੱਲਾਂ ਵੀ ਕਰੀਏ। ਹੁਣ ਤਿਉਹਾਰਾਂ ਦੇ ਦਿਨ ਨੇ ਤੇ ਦੀਵਾਲੀ ਵੀ ਆਈ ਖੜ੍ਹੀ ਹੈ ਔਰ ਬਾਜ਼ਾਰਾਂ ਦੇ ਵਿੱਚ ਖੂਬ ਰੌਣਕਾਂ ਵੀ ਲੱਗੀ ਹੈ। ਤੁਸੀਂ ਕੈਨੇਡਾ 'ਚ ਹੋ, ਮਾਹੌਲ ਕਿਸ ਤਰ੍ਹਾਂ ਦਾ ਹੈ?
ਦੇਖੋ, ਇਹ ਤਾਂ ਬਣਦੀ ਹੈ, ਮਤਲਬ ਦੀਵਾਲੀ ਤਾਂ ਜਿੱਥੇ ਜਿੱਥੇ ਵੀ ਦੇਖੋ, ਮੇਲੇ ਜਿਹੜੇ ਪੰਜਾਬੀਆਂ ਦੀ ਰੂਹ ਦੀ ਖੁਰਾਕ ਹੈ। ਮੇਲੇ ਜਿੱਥੇ ਵੀ ਪੰਜਾਬੀ ਚਾਰ ਬੈਠ ਜਾਂਦੇ ਆ, ਚਾਹੇ ਕੋਈ ਵਿਦੇਸ਼ 'ਚ ਬੈਠਾ ਹੈ, ਚਾਹੇ ਪੰਜਾਬ 'ਚ ਬੈਠਾ ਹੈ, ਉੱਥੇ ਕੁਦਰਤੀ ਮੇਲਾ ਲੱਗ ਜਾਂਦਾ, ਰੌਣਕਾਂ ਲੱਗ ਜਾਂਦੀਆਂ, ਹੈ ਨਾ। ਜਿਹੜੇ ਸਾਡੇ ਵਿਰਾਸਤੀ ਇਤਿਹਾਸਕ ਮੇਲੇ ਆ, ਜਿਨ੍ਹਾਂ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ, ਜਿਸ ਤਰ੍ਹਾਂ ਦੀਵਾਲੀ ਆ, ਹੈ ਨਾ, ਉਹ ਦੀਵਾਲੀ ਤਾਂ ਸਮੁੱਚਾ ਭਾਈਚਾਰਾ ਮਨਾਉਂਦਾ। ਉਹ ਕਿਸੇ ਇੱਕ ਧਰਮ, ਇੱਕ ਫਿਰਕੇ ਦੀ ਗੱਲ ਨਹੀਂ ਹੈਗੀ, ਉਹ ਸਾਰੇ ਧਰਮ, ਹੈ ਨਾ, ਮਤਲਬ ਜਿਵੇਂ ਭਗਵਾਨ ਰਾਮ ਜੀ ਦਾ ਵੀ ਇਤਿਹਾਸ ਜੁੜਿਆ ਹੋਇਆ, ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਵੀ ਜਿਹੜਾ ਇਤਿਹਾਸ ਹੈ, 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਾਇਆ ਰਿਹਾ, ਹੈ ਨਾ, ਉਹ ਇਤਿਹਾਸ ਜੁੜਿਆ ਹੋਇਆ। ਔਰ ਵੱਡੀ ਗੱਲ ਹੈ ਕਿ ਇਹ ਪੰਜਾਬੀਆਂ ਦੀ ਜਾਂ ਦੇਸ਼ ਦੇ ਲੋਕਾਂ ਦੀ ਭਾਈਚਾਰਕ ਸਾਂਝ ਦਾ ਇੱਕ ਮਤਲਬ ਪ੍ਰਤੀਕ ਹੈ ਇਹ ਤਿਉਹਾਰ ਦੀਵਾਲੀ। ਰੌਸ਼ਨੀਆਂ ਦਾ ਤਿਉਹਾਰ ਹੈ ਦੀਵਾਲੀ, ਹੈ ਨਾ। ਤੇ ਪ੍ਰਮਾਤਮਾ ਕਰੇ ਜਿਹੜੀਆਂ ਆਹ ਮਤਲਬ ਕਿਆਮਤਾਂ ਜਾਂ ਜਿਹੜੇ ਵਿਗੜੇ ਹੋਏ ਹਾਲਾਤ ਹੈ, ਵਿਗੜਿਆ ਹੋਇਆ ਸਿਸਟਮ ਹੈ, ਜਾਂ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਜਾਂ ਭਵਿੱਖ ਦਿਖ ਰਿਹਾ ਹੈ, ਉਹ 'ਚ ਕਿਤੇ ਪ੍ਰਮਾਤਮਾ ਕਰੇ ਸਭ ਦੇ ਅੰਦਰ ਇਹ ਰੌਸ਼ਨੀ ਜਾਂ ਦੀਵਾ ਜਗ ਪਏ, ਜਿਹੜਾ ਅਸੀਂ ਦੀਵਾਲੀ ਤੇ ਜਗਾਉਂਦੇ ਹਾਂ ਵੀ ਅਸੀਂ ਯਾਰ ਮਨੁੱਖਤਾ ਦੀ ਸੇਵਾ ਕਰਨੀ ਆ, ਹੈ ਨਾ। ਸਾਡੇ ਹਰ ਇੱਕ ਦੇ ਅੰਦਰ ਭਾਵਨਾ ਆ ਜੇ ਆਪਸੀ ਪ੍ਰੇਮ, ਪਿਆਰ, ਮੁਹੱਬਤ ਦੀ, ਤਾਂ ਕਿਆ ਕਮਾਲ ਹੈ, ਹੈ ਨਾ। ਤੇ ਦੀਵਾਲੀ ਦੀ ਐਡਵਾਂਸ 'ਚ ਆਪਾਂ ਵਧਾਈ ਵੀ ਦੇ ਦਿੰਦੇ ਹਾਂ, Vasda Punjab ਵੱਲੋਂ ਵੀ ਤੇ ਆਪਣੇ ਦੋਵਾਂ ਵੱਲੋਂ ਵੀ, ਤੇ ਤੁਸੀਂ ਵੀ ਸਾਂਝੀ ਕਰ ਲਓ ਵਧਾਈ। ਜੇ ਕੁਝ ਸਪੈਸ਼ਲ ਕਹਿਣਾ ਚਾਹੁੰਦੇ ਹੋ ਤਾਂ ਕਹਿ ਵੀ ਦਿਓ ਦੀਵਾਲੀ ਤੇ।
ਬਿਲਕੁਲ ਜੋਗਿੰਦਰ ਜੀ, ਬਸ ਤਿਉਹਾਰ ਦੇ ਦਿਨ ਨੇ, ਸਾਲ ਦੇ ਵਿੱਚ ਕਹਿ ਲਓ ਇਹੀ ਕੁਝ ਦਿਨ ਹੁੰਦੇ ਨੇ, ਤਾਂ ਅਸੀਂ ਤਾਂ Vasda Punjab ਦੇ ਵੱਲੋਂ ਵੀ ਇਹੀ ਅਪੀਲ ਕਰਦੇ ਹਾਂ ਵੀ ਇੱਕ ਤਾਂ ਤੁਹਾਨੂੰ ਸਾਰਿਆਂ ਨੂੰ ਸ਼ੁਭਕਾਮਨਾਵਾਂ ਵੀ ਨੇ ਔਰ ਇਹੀ ਅਪੀਲ ਕਰਦੇ ਵੀ ਆਪਣੇ ਪਰਿਵਾਰ ਦੇ ਨਾਲ ਰਲ ਮਿਲ ਕੇ ਖੁਸ਼ੀਆਂ ਨਾਲ ਜਿਹੜੀ ਹੈ ਤਿਉਹਾਰ ਮਨਾਓ, ਦੀਵਾਲੀ ਮਨਾਓ ਔਰ ਸਭ ਰਲ ਮਿਲ ਕੇ ਰਹੋ, ਪਿਆਰ ਨਾਲ ਰਹੋ, ਸਤਿਕਾਰ ਨਾਲ ਰਹੋ, ਆਂਢ ਗੁਆਂਢ ਦਾ ਵੀ ਖਿਆਲ ਰੱਖੋ, ਸਭ ਦਾ ਖਿਆਲ ਰੱਖੋ ਵੀ ਤਿਉਹਾਰਾਂ ਦਿਨਾਂ 'ਚ ਕੋਈ ਨਿਰਾਸ਼ ਨਾ ਰਵੇ। ਔਰ ਸਾਡੀ ਇਹ ਵੀ ਬੇਨਤੀ ਹੈ ਕਿ ਇੱਕ ਜਿਹੜਾ ਵੋਕਲ ਫਾਰ ਲੋਕਲ ਹੈ, ਜਿਹੜੀ ਖਰੀਦਦਾਰੀ ਹੈ, ਜਿਹੜੇ ਲੋੜਵੰਦ ਲੋਕ ਨੇ, ਦੇਖੋ ਦੀਏ ਸਭ ਨੇ ਖਰੀਦਣੇ ਹੈ, ਮੋਮਬੱਤੀਆਂ ਜਾਂ ਹੋਰ ਵੀ ਤੁਸੀਂ ਖਰੀਦਦੇ ਹੋ, ਉਹ ਤਾਂ ਕੋਸ਼ਿਸ਼ ਆਪਾਂ ਕਰ ਸਕਦੇ ਹਾਂ ਇੱਕ ਪਹਿਲ ਦੇ ਆਧਾਰ ਤੇ ਕਿ ਅਸੀਂ ਜਿਹੜੀ ਖਰੀਦਦਾਰੀ ਹੈ, ਜਿਹੜਾ ਲੋੜਵੰਦ ਵਿਅਕਤੀ ਸਾਨੂੰ ਲੱਗਦਾ ਵੀ ਇਹਦੇ ਕੋਲੋਂ ਆਪਾਂ ਲੈ ਸਕਦੇ ਹਾਂ, ਤਾਂ ਉਹਦੀ ਦੀਵਾਲੀ ਮੰਨ ਜੂਗੀ। ਸਾਡੇ ਕਾਰਨ ਕਿਸੇ ਦੀ ਦੀਵਾਲੀ ਮੰਨ ਜੇ ਤਾਂ ਮੈਂ ਕਹਿੰਦਾ ਬਹੁਤ ਵਧੀਆ ਹੋ ਜਾਏਗਾ।
ਜੀ, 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 ਜੀ। ਲਗਨ, ਇੱਕ ਵਾਰੀ ਫੇਰ ਮੁਬਾਰਕਾਂ ਬਹੁਤ ਬਹੁਤ। ਤੁਹਾਨੂੰ ਵੀ ਮੁਬਾਰਕਾਂ।
ਤੁਹਾਨੂੰ ਵੀ ਜੀ।
ਬਹੁਤ ਬਹੁਤ ਮੁਬਾਰਕਾਂ। Thank you.
ਜੀ।
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਕਰਦੇ ਹਾਂ। ਜੁੜਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ Vasda Punjab ਦੀ ਸਮੁੱਚੀ ਟੀਮ ਦੇ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਬਹੁਤ ਬਹੁਤ ਧੰਨਵਾਦ।